ਦੀ, ਪਿੰਡਾਂ ਦੀ ਉਹ ਬਦ ਤੋਂ ਹੀ ਬਦਤਰ ਕਰ ਦਿੱਤੀ, ਪਰ ਫਿਰ ਵੀ ਗੁਰੂ ਦੀ ਕਿਰਪਾ ਹੈ ਕਿ punjabi ਜਿਹੜੇ ਨੇ ਉਹ ਚੜ੍ਹਦੀ ਕਲਾ ਵਿੱਚ ਨੇ। ਔਰ ਖਾਸ ਕਰਕੇ ਜਿਹੜਾ ਅ, ਅਜਨਾਲੇ ਦਾ ਏਰੀਆ ਗਾਂਹ ਭਿੰਡੀਆਂ, ਤਲਵੰਡੀ, ਫਤਿਹਵਾੜ, ਗਾਂਹ ਲੋਪੋਕਿਆਂ ਤੱਕ ਜਿਹੜੀ ਰਮਦਾਸ, ਡੇਰਾ ਬਾਬਾ ਨਾਨਕ, ਜਿਹੜੀ ਸਭ ਤੋਂ ਵੱਡੀ ਮਾਰ ਮਾਰੀ ਹੈ ਉਹ ਐਸ ਧੁੱਸੀ ਦਾ ਜਿਹੜਾ ਪਾੜ ਪਿਆ ਹੋਇਆ ਤੇ ਉਹਨੇ ਇਹ ਬਹੁਤ ਵੱਡੀ ਮਾਰ ਮਾਰੀ ਹੈ। ਮਹਾਂਪੁਰਖ ਦੱਸ ਰਹੇ ਨੇ ਕਿ ਕੋਈ ਢਾਈਆਂ ਕਿੱਲਿਆਂ ਦਾ ਅ, ਜਿਹੜਾ ਧੁੱਸੀ ਦਾ ਜਿਹੜਾ ਪਾੜ ਹੈ, ਤਕਰੀਬਨ ਤਿੰਨ ਸੌ ਫੁੱਟ ਤੋਂ ਜ਼ਿਆਦਾ ਜਿਹੜਾ ਪਾੜ ਹੈ ਉਹ ਇੱਥੇ ਪਿਆ, ਜਿਹਨੂੰ ਮਹਾਂਪੁਰਖਾਂ ਦੇ ਮਹਾਂਪੁਰਖਾਂ ਵੱਲੋਂ ਸੰਗਤ ਦੇ ਸਹਿਯੋਗ ਨਾਲ ਅ, ਬਹੁਤ ਜੰਗੀ ਪੱਧਰ ਤੇ ਕੰਮ ਕਰਕੇ ਨੌਜਵਾਨ ਵੀਰ ਲੱਗੇ ਹੋਏ ਆ ਕਿ ਜੰਗੀ ਪੱਧਰ ਤੇ ਇਸ ਪਾੜ ਨੂੰ ਪੂਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਦ ਤੱਕ ਇਹ ਪਾੜ ਨਾ ਪੂਰੇਗਾ ਤਦ ਤੱਕ ਇੱਧਰੋਂ ਪਾਣੀ ਦਾ ਜਿਹੜੀ ਜਿਹੜਾ ਪ੍ਰੈਸ਼ਰ ਹੈ ਉਹ ਖਤਮ ਨਹੀਂ ਹੋਣਾ, ਕਿਉਂਕਿ ਰਾਵੀ ਦਾ ਪਾਣੀ ਚੜ੍ਹ ਕੇ ਇਸ ਪਾਸੇ ਆਇਆ, ਧੁੱਸੀ ਬੰਨ੍ਹ ਨੂੰ ਲੱਗਾ ਤੇ ਧੁੱਸੀ ਬੰਨ੍ਹ ਜਿਹੜਾ ਉਹ ਤਿੰਨ ਸੌ ਫੁੱਟ ਤੋਂ ਜ਼ਿਆਦਾ ਜਿਹੜਾ ਸੀ ਇੱਥੋਂ ਟੁੱਟਾ ਹੈ। ਔਰ ਜਿਹੜਾ ਹੁਣ ਯਤਨ ਕੀਤੇ ਜਾ ਰਹੇ ਨੇ ਕਿ ਇਹ ਬੰਨ੍ਹ ਲਾ ਕੇ ਤੇ ਇਹ ਪਾਣੀ ਜਾਣ ਤੋਂ ਰੋਕਿਆ ਜਾਏ। ਤੇ ਸਾਨੂੰ ਸਭ ਨੂੰ ਚਾਹੀਦਾ ਕਿ ਅਸੀਂ ਤਨ ਮਨ ਧਨ ਕਰਕੇ ਵੱਧ ਤੋਂ ਵੱਧ ਸਹਿਯੋਗ ਕਰੀਏ, ਕਿਉਂਕਿ ਮਹਾਂਪੁਰਖਾਂ ਵੱਲੋਂ ਦਿਨ ਰਾਤ ਇੱਕ ਕਰਕੇ ਆਪਣੀ ਸਾਰੀ ਮਸ਼ੀਨਰੀ ਝੋਕ ਕੇ ਤੇ ਇਹ ਜਿਹੜਾ ਬੰਨ੍ਹ ਹੈ ਇਹਨੂੰ ਬੰਨ੍ਹਣ ਦਾ ਯਤਨ ਕੀਤਾ ਜਾ ਰਿਹਾ ਹੈ ਤੇ ਸੰਗਤ ਦੇ ਵੱਲੋਂ ਬਹੁਤ ਵੱਡਾ ਜਿਹੜਾ ਨੌਜਵਾਨਾਂ ਵੱਲੋਂ ਖਾਸ ਕਰਕੇ ਬਹੁਤ ਵੱਡਾ ਜਿਹੜਾ ਸਹਿਯੋਗ ਹੈ ਉਹ ਕੀਤਾ ਜਾ ਰਿਹਾ ਹੈ।
ਪੰਜਾਬ ਨਹੀਂ, ਪੰਜਾਬ ਦੇ ਬਾਹਰੋਂ ਵੀ ਨੌਜਵਾਨ ਇੱਥੇ ਆ ਰਹੇ ਆ ਸੇਵਾ ਦੇ ਲਈ, ਟਰਾਲੀਆਂ ਮਿੱਟੀ ਦੀਆਂ ਆ ਰਹੀਆਂ, ਸੰਗਤ 'ਚ ਵੀ ਕਾਫੀ ਉਤਸ਼ਾਹ ਹੈ।
ਅ, ਦੇਖੋ, ਇਹ ਇੱਕ ਬੜਾ ਵੱਡਾ ਇੱਕ ਮੋਰਚਾ ਕਹਿ ਲਓ ਕਿ ਲੱਗਾ ਹੋਇਆ। ਇਹ ਬਿਨਾਂ ਸਾਰਿਆਂ ਦੇ ਰਲ ਮਿਲ ਕੇ ਕਰਨ ਤੋਂ ਹੱਲ ਨਹੀਂ ਹੋਣਾ। ਇਹ ਬੜੀ ਚੰਗੀ ਗੱਲ ਹੈ ਕਿ ਪੰਜਾਬ ਤੋਂ ਬਾਹਰੋਂ ਵੀ ਹੁਣ ਰਾਜਸਥਾਨ ਤੋਂ, ਯੂਪੀ ਤੋਂ, ਹਰਿਆਣੇ ਤੋਂ, ਹੋਰ ਥਾਵਾਂ ਤੋਂ ਜਿਹੜੀ ਸੰਗਤ ਹੈ ਰਾਸ਼ਨ ਲੈ ਕੇ ਜਾਂ ਮਿੱਟੀ ਲੈ ਕੇ ਜਾਂ ਪਸ਼ੂਆਂ ਵਾਸਤੇ ਚਾਰਾ ਲੈ ਕੇ ਆਉਣੀ ਸ਼ੁਰੂ ਹੋਈ ਆ। ਇਹ ਇਹ ਬੜਾ ਚੰਗਾ ਸੰਕੇਤ ਹੈ ਔਰ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਵਾਲਾ ਸੰਕੇਤ ਹੈ।
ਹਾਲਾਤ ਜਿਹੜੇ ਨੇ ਦੇਖੋ, ਜਿਹੜੀਆਂ ਤੇ ਫਸਲਾਂ ਡੁੱਬੀਆਂ ਵਾ, ਅਜੇ ਡੁੱਬੀਆਂ ਹੀ ਪਈਆਂ ਵਾ। ਕੁਛ ਘਰਾਂ ਤੋਂ ਪਾਣੀ ਉਤਰਿਆ ਵਾ, ਪਰ ਜਿੰਨਾ ਘਰਾਂ ਤੋਂ ਪਾਣੀ ਉਤਰਿਆ ਵੀ ਆ ਉੱਥੇ ਸਲਾਬ ਆ, ਲੋਕਾਂ ਦੇ ਪਸ਼ੂ ਡੰਗਰ ਵੀ ਮਰ ਗਏ ਆ। ਅੱਗੇ ਨਾਲੋਂ ਭਾਵੇਂ ਥੋੜ੍ਹਾ ਜਿਹਾ ਪਾਣੀ ਉਤਰਿਆ, ਪਰ ਅਜੇ ਵੀ ਹਾਲਾਤ ਬਹੁਤੇ ਠੀਕ ਨਹੀਂ। ਪਰ ਰਾਹਤ ਵਾਲੀ ਗੱਲ ਇਹ ਆ ਕਿ ਇਸ ਔਖੇ ਸਮੇਂ ਤੇ ਬਹੁਤ ਸਾਰੇ ਸਿੱਖ ਨੌਜਵਾਨ, ਮਨੁੱਖਤਾ ਨੂੰ ਪਿਆਰ ਕਰਨ ਵਾਲੇ, ਪੰਜਾਬ ਪੰਜਾਬ ਤੋਂ ਬਾਹਰੋਂ ਵੀ ਮੈਂ ਦੇਖੇ ਬਹੁਤ ਸਾਰੇ ਆਏ ਆ, ਜਿਹੜੇ ਕੌਮੀ ਨਿਸ਼ਾਨ ਦੇ ਹੇਠਾਂ ਵੱਖ-ਵੱਖ ਥਾਵਾਂ ਤੇ ਪਹੁੰਚ ਰਹੇ ਆ। ਜੈਕਾਰੇ ਲਾਉਂਦੇ ਜਿਹੜੀ ਸਿੱਖ ਜਵਾਨੀ ਆ ਉਹ ਫੌਰੀ ਤੌਰ ਤੇ ਜਿੰਨੀ ਵੀ ਰਾਹਤ ਦੇ ਸਕਦੀ ਆ, ਭਾਵੇਂ ਰਾਸ਼ਨ ਪੱਖੋਂ ਆ, ਭਾਵੇਂ ਪਸ਼ੂਆਂ ਦੇ ਚਾਰੇ ਪੱਖੋਂ ਆ, ਉਹ ਦਿੱਤੀ ਜਾ ਰਹੀ ਆ। ਸੋ ਇੱਥੇ ਆਪਾਂ ਇਹੋ ਹੀ ਕਹਿ ਸਕਦੇ ਵੀ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਸੱਚੇ ਪਾਤਸ਼ਾਹ ਦੇ ਕੌਮੀ ਨਿਸ਼ਾਨ ਦੇ ਹੇਠਾਂ ਸਿੱਖ ਜਵਾਨੀ ਵੱਲੋਂ, ਨੌਜਵਾਨਾਂ ਵੱਲੋਂ, ਹੋਰ ਮਨੁੱਖਤਾ ਨੂੰ ਪਿਆਰ ਕਰਨ ਵਾਲਿਆਂ ਵੱਲੋਂ, ਜਥੇਬੰਦੀਆਂ ਵੱਲੋਂ ਸਿੱਖਾਂ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਭਾਵੇਂ ਹੋਰ ਸੰਸਥਾਵਾਂ ਹੋਣ, ਕਿਸਾਨ ਜਥੇਬੰਦੀਆਂ ਵੀ ਲੱਗੀਆਂ, ਕੁਛ ਪੰਜਾਬ ਨੂੰ ਪਿਆਰ ਕਰਨ ਵਾਲੀਆਂ ਜਿਹੜੀਆਂ ਇੱਥੋਂ ਦੀਆਂ ਇੱਥੋਂ ਦੀ ਪਾਰਟੀ ਆ ਉਹ ਵੀ ਲੱਗੀ ਆ, ਗਏ ਆ। ਤੋ ਇਹ ਰਾਹਤ ਵਾਲੀ ਗੱਲ ਇਹ ਹੈਗੀ ਆ ਵੀ ਸਿੱਖ ਜਵਾਨੀ ਜਿਹੜੀ ਆਪ ਮੁਹਾਰੇ ਪਹੁੰਚ ਰਹੀ ਆ, ਆਪ ਹੀ ਉੱਥੇ ਰਾਹਤ ਦੇ ਰਹੇ ਆ। ਪਰ ਮੈਂ ਗੁਰੂ ਦੇ ਘਰੇ ਖਲੋਤਾ ਵਾਂ, ਮੈਂ ਕੋਈ ਕਿਸੇ ਪਿੰਡ ਦੇ ਵਿੱਚ ਕੋਈ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਦੇਖਿਆ ਜਿਹੜਾ ਲੋਕਾਂ ਦੀ ਜਾ ਕੇ ਬਾਂਹ ਫੜਦਾ ਹੋਵੇ, ਗੁਰੂ ਹੀ ਉੱਥੇ ਬਾਂਹ ਫੜਦਾ ਪਿਆ। ਤੋ ਅੱਜ ਇਹੋ ਹੀ ਲੋੜ ਆ ਵੀ ਅਸੀਂ ਇੱਕ ਦੂਜੇ ਦਾ ਸਹਾਰਾ ਬਣੀਏ, ਇੱਕ ਦੂਜੇ ਦੀ ਮਦਦ ਕਰੀਏ। ਔਰ ਜਿਵੇਂ ਹੁਣ ਇਹਨਾਂ ਨੇ ਉਹਨੂੰ ਆਫਤ ਡਿਕਲੇਅਰ ਕਰਤਾ, ਉਹਦੇ ਤੋਂ ਬਾਅਦ ਜਿਹੜਾ ਵੀ ਲੋਕਾਂ ਦਾ ਉਜਾੜਾ ਹੋਇਆ ਵਾ ਉਹਦੇ ਲਈ ਵਿਸ਼ੇਸ਼ ਪੈਕੇਜ ਦੇਣਾ ਚਾਹੀਦਾ, ਲੋਕਾਂ ਦੀ ਜਿਹੜੀ ਆ ਸਾਰ ਆ ਲੈਣੀ ਚਾਹੀਦੀ ਆ। ਬਾਕੀ ਆਪਾਂ ਸਾਰੇ ਗੁਰੂ ਅੱਗੇ ਅਰਦਾਸ ਕਰੀਏ, ਇੱਕ ਤੇ ਪਾਤਸ਼ਾਹ ਇਸ ਆਫਤ ਤੋਂ ਛੇਤੀ ਨਿਜਾਤ ਦਿਵਾਵੇ, ਦੂਜਾ ਜਿਹੜੇ ਵੀ ਸਾਡੇ ਨੌਜਵਾਨ ਇਸ ਕੰਮ ਦੇ ਵਿੱਚ ਲੱਗੇ ਆ ਮਹਾਰਾਜ ਉਹਨਾਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣ। ਕਈ ਥਾਵਾਂ ਦੇ ਉੱਤੇ ਨੌਜਵਾਨਾਂ ਵੱਲੋਂ ਜਾਂ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਵੱਲੋਂ ਬੰਨ ਬੰਨੇ ਜਾ ਰਹੇ ਆ ਔਰ ਉੱਥੇ ਲਾਗੇ ਦਰਿਆ ਸੂਕਦਾ ਵਾ, ਕਈ ਥਾਵਾਂ ਤੇ ਹਾਦਸੇ ਹੋ ਜਾਂਦੇ ਆ। ਤੋ ਉਹਨਾਂ ਦੀ ਆਪਾਂ ਸਲਾਮਤੀ ਦੀ ਅਰਦਾਸ ਵੀ ਸੱਚੇ ਪਾਤਸ਼ਾਹ ਜੀ ਅੱਗੇ ਕਰਦੇ ਆ। ਬਾਕੀ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਪਾਣੀ ਆਇਆ ਵਾ ਇਹ ਬਹੁਤ ਚਿੰਤਾਜਨਕ ਆ। ਮੈਂ ਪਰਸੋਂ ਹਰਿਆਣੇ 'ਚ ਸੀ ਔਰ ਉੱਥੇ ਮੈਂ ਹਰੇਕ, ਭਾਵੇਂ ਕੋਈ ਰੋਹੀ ਹੀ, ਭਾਵੇਂ ਨਹਿਰ ਹੀ ਜਾਂ ਛੋਟੀ ਨਦੀ, ਹਰੇਕ ਦੇ ਕੰਢੇ ਤੇ ਮੈਂ ਦੇਖਿਆ ਵੀ ਮਿੱਟੀ ਦੇ ਭਰੇ ਬੋਰੇ ਵੀ ਬਹੁਤ ਪਏ ਸੀ ਤੇ ਬਹੁਤ ਸਾਰੇ ਪੁਲਿਸ ਮੁਲਾਜ਼ਮ ਜਾਂ ਉਹਨਾਂ ਦੇ ਹੋਰ ਜਿਹੜਾ ਅਮਲਾ ਫੈਲਾ ਉਹ ਵੀ ਲੱਗਾ ਹੈ। ਅਗਾਹ ਕਰ ਦਿੱਤਾ ਉਹਨਾਂ ਨੇ ਲੋਕਾਂ ਨੂੰ ਕਾਫੀ ਸਮਾਂ ਪਹਿਲਾਂ, ਪਰ ਪੰਜਾਬ ਦੇ ਮਾਮਲੇ ਦੇ ਵਿੱਚ ਪੰਜਾਬ ਦੇ ਹਾਕਮਾਂ ਦੇ ਵੱਲੋਂ ਲੋਕਾਂ ਨੂੰ ਅਗਾਹ ਨਹੀਂ ਕੀਤਾ ਗਿਆ ਤੇ ਇੱਕਦਮ ਹੀ ਪਾਣੀ ਆਇਆ। ਅੱਜ ਇਹ ਕਿੰਨਾ ਵੱਡਾ ਨੁਕਸਾਨ ਆ ਹੋਇਆ, ਇਹ ਤੇ ਜਦੋਂ ਪਾਣੀ ਉਤਰਨਾ ਉਹ ਤੋਂ ਬਾਅਦ ਜ਼ਿਆਦਾ ਪਤਾ ਲੱਗੂਗਾ। ਪਰ ਇਹਨਾਂ ਨੂੰ ਚਾਹੀਦਾ ਸੀ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ, ਕਿਉਂਕਿ ਇੰਨਾ ਪਾਣੀ ਜਿਹੜਾ ਇੱਕਦਮ ਆ ਜਾਣਾ ਦਰਿਆਵਾਂ ਦੇ ਵਿੱਚ, ਲੋਕਾਂ ਦੇ ਲਈ ਸਥਿਤੀ ਜਿਹੜੀ ਬੜੀ ਭਿਆਨਕ ਬਣੀ। ਮੈਨੂੰ ਤੇ ਉਹ, ਕਿਉਂਕਿ ਮੈਂ ਇਤਿਹਾਸ ਨੂੰ ਪਿਆਰ ਕਰਨ ਵਾਲਾ, ਤੇ ਮੈਨੂੰ ਤੇ ਚੇਤਾ ਆਉਂਦਾ ਸਤਾਰਾਂ ਸੌ ਉਨਤਾਲੀ ਜਦੋਂ ਨਾਦਰ ਸ਼ਾਹ ਨੇ ਹਮਲਾ ਕੀਤਾ ਵਾ ਤੇ ਉਦੋਂ ਉੱਥੇ ਹੈਗਾ ਸੀ ਮੁਹੰਮਦ ਸ਼ਾਹ ਰੰਗੀਲਾ ਰਾਜ ਕਰਦਾ। ਲੋਕਾਂ ਨੇ ਉਹਨੂੰ ਪਹਿਲਾਂ ਕਿਹਾ ਸੀ ਵੀ ਉਹ ਆ ਰਹੇ ਆ, ਕੋਈ ਤਿਆਰੀ ਤਿਊਰੀ ਕਰ ਲਈਏ, ਤੇ ਉਹ ਅਯਾਸ਼ ਸੀ, ਉਹਨੇ ਕੋਈ ਤਿਆਰੀ ਨਹੀਂ ਕੀਤੀ ਤੇ ਦਿੱਲੀ ਜਿਹੜੀ ਸੀ ਅੱਧੀ ਮਰਵਾਤੀ ਸੀ ਉਹਨੇ, ਮੁਹੰਮਦ ਸ਼ਾਹ ਰੰਗੀਲੇ ਨੇ। ਜਦੋਂ ਇੱਦਾਂ ਦੇ ਲੋਕ ਰਾਜ ਕਰਨ ਲੱਗ ਪੈਣ ਨਾ, ਤੇ ਉਦੋਂ ਲੋਕ ਡੁੱਬਦੇ ਵੀ ਆ ਤੇ ਲੋਕ ਮਰਦੇ ਵੀ ਆ। ਆਪਾਂ ਨੂੰ ਗੁਰੂ ਅੱਗੇ ਅਰਦਾਸ ਕਰਨੀ ਚਾਹੀਦੀ ਆ, ਗੁਰੂ ਸਾਹਿਬ ਸਾਡੇ ਪੰਥ ਨੂੰ, ਪੰਜਾਬ ਨੂੰ, ਇੱਥੋਂ ਦੀ ਜਵਾਨੀ ਨੂੰ ਚੜ੍ਹਦੀ ਕਲਾ 'ਚ ਰੱਖਣ ਤੇ ਹਾਕਮਾਂ ਨੂੰ ਸੁਮੱਤ ਦੇਣ।
ਤੁਸੀਂ ਨੌਜਵਾਨਾਂ ਦੀ ਗੱਲ ਕੀਤੀ ਹੈ, ਜਿੱਥੇ ਕਿ ਪੰਜਾਬ ਨੂੰ ਨਸ਼ੇ ਲਈ ਬਦਨਾਮ ਕੀਤਾ ਜਾਂ ਨੌਜਵਾਨਾਂ ਨੂੰ ਨਸ਼ੇ ਲਈ ਬਦਨਾਮ, ਅੱਜ ਉਹੀ ਨੌਜਵਾਨ ਨੇ ਜਿਹੜੇ ਡੂੰਘੇ ਪਾਣੀ ਵਿੱਚ ਜਾ ਕੇ ਲੋਕਾਂ ਦੀ ਜਿਹੜੇ ਕਿ ਰਾਸ਼ਨ ਪਹੁੰਚਾ ਰਹੇ ਨੇ, ਰੱਖਿਆ ਕਰ ਰਹੇ ਨੇ।
ਦੇਖੋ, ਪੰਜਾਬ ਦੀ ਜਵਾਨੀ ਦਾ, ਸਿੱਖ ਜਵਾਨੀ ਦਾ ਕੋਈ ਸਾਨੀ ਨਹੀਂ ਆ।
ਇਹ ਆਪਾਂ ਅੱਜ ਵੀ ਦੇਖ ਰਹੇ ਨਾ, ਜਿੱਥੇ ਵੱਡੇ ਵੱਡੀਆਂ ਟੀਮਾਂ ਵੀ ਜਾਣ ਤੋਂ ਡਰਦੀਆਂ, ਉੱਥੇ ਪੰਜਾਬ ਦੀ ਜਵਾਨੀ ਪਹੁੰਚੀ। ਇਹਦਾ ਮਤਲਬ ਇਹ ਵੀ ਜਿਨ੍ਹਾਂ ਨੇ ਇਹ ਬਿਰਤਾਂਤ ਘੜੇ ਵੀ ਇਹ ਉੱਡਦਾ ਪੰਜਾਬ ਆ, ਇਹ ਉੱਡਦਾ ਪੰਜਾਬ ਨਹੀਂ ਆ, ਇਹ ਚੜ੍ਹਦੀ ਕਲਾ ਵਾਲਾ ਪੰਜਾਬ ਆ। ਇਹ ਹਰ ਥਾਂ ਤੇ ਗਰੀਬਾਂ, ਲੋੜਵੰਦਾਂ, ਡੁੱਬਿਆਂ ਦੀ ਮਦਦ ਕਰਨ ਵਾਲਾ ਪੰਜਾਬ ਆ। ਇਹ ਹਰ ਇੱਕ ਦਾ ਸਹਾਰਾ ਬਣਨ ਵਾਲਾ ਪੰਜਾਬ ਆ। ਸਿੱਖ ਜਵਾਨੀ ਤੇ ਅੱਜ ਪੰਥ ਨੂੰ ਮਾਣ ਆ ਤੇ ਹਮੇਸ਼ਾ ਹੀ ਮਾਣ ਰਹੂਗਾ, ਕਿਉਂਕਿ ਮੈਂ ਦੇਖਿਆ ਨਿਸ਼ਾਨ ਸਾਹਿਬਾਂ ਦੇ ਛਾਵੇਂ ਟਰਾਲੀਆਂ ਤੇ ਨਿਸ਼ਾਨ ਸਾਹਿਬ ਲੱਗੇ ਆ, ਟਰੈਕਟਰਾਂ ਤੇ ਲੱਗੇ ਆ, ਤੇ ਸਿੱਖ ਜਵਾਨੀ ਗੁਰੂ ਦੇ ਜੈਕਾਰੇ ਲਾਉਂਦਿਆਂ ਹਰ ਥਾਂ ਤੇ ਪਹੁੰਚ ਰਹੀ ਆ ਤੇ ਮਦਦ ਕਰ ਰਹੀ ਆ।
ਵੱਡੀ ਜਿਹੜੀ ਇੱਕ ਵਿਪਤਾ ਪਿਛਲੇ ਤਕਰੀਬਨ ਦੋ ਹਫ਼ਤੇ ਹੋ ਗਏ ਆ ਪੰਜਾਬ ਦੇ ਉੱਤੇ ਪਈ ਹੈ, ਹੜ੍ਹਾਂ ਦੀ ਮਾਰ ਪੈ ਰਹੀ ਹੈ ਔਰ ਤਕਰੀਬਨ ਇੱਕ ਹਫ਼ਤਾ ਲਗਾਤਾਰ ਹੇਠਾਂ ਹੜ੍ਹਾਂ ਦਾ ਪਾਣੀ ਤੇ ਉੱਪਰੋਂ ਮੀਂਹ ਦਾ ਪਾਣੀ, ਜਿਹਨੇ ਪੰਜਾਬੀਆਂ ਦੀ ਜਿਹੜੀ ਇੱਥੇ ਹਾਲਤ ਸੀ ਘਰਾਂ ਦੀ, ਪਿੰਡਾਂ ਦੀ, ਉਹ ਬਦ ਤੋਂ ਹੀ ਬਦਤਰ ਕਰ ਦਿੱਤੀ। ਪਰ ਫਿਰ ਵੀ ਗੁਰੂ ਦੀ ਕਿਰਪਾ ਹੈ ਕਿ ਪੰਜਾਬੀ ਜਿਹੜੇ ਨੇ ਉਹ ਚੜ੍ਹਦੀ ਕਲਾ ਵਿੱਚ ਨੇ। ਔਰ ਖਾਸ ਕਰਕੇ ਜਿਹੜਾ ਅ, ਅਜਨਾਲੇ ਦਾ ਏਰੀਆ ਗਾਂਹ ਭਿੰਡੀਆਂ, ਤਲਵੰਡੀ, ਫਤਿਹਵਾਲ, ਗਾਂਹ ਲੋਪੋਕਿਆਂ ਤੱਕ ਜਿਹੜੀ ਰਮਦਾਸ, ਡੇਰਾ ਬਾਬਾ ਨਾਨਕ, ਜਿਹੜੀ ਸਭ ਤੋਂ ਵੱਡੀ ਮਾਰ ਮਾਰੀ ਹੈ ਉਹ ਐਸ ਧੁੱਸੀ ਦਾ ਜਿਹੜਾ ਪਾੜ ਪਿਆ ਹੋਇਆ ਤੇ ਉਹਨੇ ਇਹ ਬਹੁਤ ਵੱਡੀ ਮਾਰ ਮਾਰੀ ਹੈ।
ਜੀ
ਮਹਾਂਪੁਰਖ ਦੱਸ ਰਹੇ ਨੇ ਕਿ ਕੋਈ ਢਾਈਆਂ ਕਿੱਲਿਆਂ ਦਾ ਅ, ਜਿਹੜਾ ਧੁੱਸੀ ਦਾ ਜਿਹੜਾ ਪਾੜ ਹੈ, ਤਕਰੀਬਨ ਤਿੰਨ ਸੌ ਫੁੱਟ ਤੋਂ ਜ਼ਿਆਦਾ ਜਿਹੜਾ ਪਾੜ ਹੈ ਉਹ ਇੱਥੇ ਪਿਆ, ਜਿਹਨੂੰ ਮਹਾਂਪੁਰਖਾਂ ਦੇ ਮਹਾਂਪੁਰਖਾਂ ਵੱਲੋਂ ਸੰਗਤ ਦੇ ਸਹਿਯੋਗ ਨਾਲ ਅ, ਬਹੁਤ ਜੰਗੀ ਪੱਧਰ ਤੇ ਕੰਮ ਕਰਕੇ ਨੌਜਵਾਨ ਵੀਰ ਲੱਗੇ ਹੋਏ ਆ ਕਿ ਜੰਗੀ ਪੱਧਰ ਤੇ ਇਸ ਪਾੜ ਨੂੰ ਪੂਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਦ ਤੱਕ ਇਹ ਪਾੜ ਨਾ ਪੂਰੇਗਾ ਤਦ ਤੱਕ ਇੱਧਰੋਂ ਪਾਣੀ ਦਾ ਜਿਹੜੀ ਜਿਹੜਾ ਪ੍ਰੈਸ਼ਰ ਹੈ ਉਹ ਖਤਮ ਨਹੀਂ ਹੋਣਾ, ਕਿਉਂਕਿ ਰਾਵੀ ਦਾ ਪਾਣੀ ਚੜ੍ਹ ਕੇ ਇਸ ਪਾਸੇ ਆਇਆ, ਧੁੱਸੀ ਬੰਨ੍ਹ ਨੂੰ ਲੱਗਾ ਤੇ ਧੁੱਸੀ ਬੰਨ੍ਹ ਜਿਹੜਾ ਉਹ ਤਿੰਨ ਸੌ ਫੁੱਟ ਤੋਂ ਜ਼ਿਆਦਾ ਜਿਹੜਾ ਸੀ ਇੱਥੋਂ ਟੁੱਟਾ ਹੈ।
ਜੀ
ਔਰ ਜਿਹੜਾ ਹੁਣ ਯਤਨ ਕੀਤੇ ਜਾ ਰਹੇ ਨੇ ਕਿ ਇਹ ਬੰਨ੍ਹ ਲਾ ਕੇ ਤੇ ਇਹ ਪਾਣੀ ਜਾਣ ਤੋਂ ਰੋਕਿਆ ਜਾਏ। ਤੇ ਸਾਨੂੰ ਸਭ ਨੂੰ ਚਾਹੀਦਾ ਕਿ ਅਸੀਂ ਤਨ ਮਨ ਧਨ ਕਰਕੇ ਵੱਧ ਤੋਂ ਵੱਧ ਸਹਿਯੋਗ ਕਰੀਏ, ਕਿਉਂਕਿ ਮਹਾਂਪੁਰਖਾਂ ਵੱਲੋਂ ਦਿਨ ਰਾਤ ਇੱਕ ਕਰਕੇ ਆਪਣੀ ਸਾਰੀ ਮਸ਼ੀਨਰੀ ਝੋਕ ਕੇ ਤੇ ਇਹ ਜਿਹੜਾ ਬੰਨ੍ਹ ਹੈ ਇਹਨੂੰ ਬੰਨ੍ਹਣ ਦਾ ਯਤਨ ਕੀਤਾ ਜਾ ਰਿਹਾ ਹੈ ਤੇ ਸੰਗਤ ਦੇ ਵੱਲੋਂ ਬਹੁਤ ਵੱਡਾ ਜਿਹੜਾ ਨੌਜਵਾਨਾਂ ਵੱਲੋਂ ਖਾਸ ਕਰਕੇ ਬਹੁਤ ਵੱਡਾ ਜਿਹੜਾ ਸਹਿਯੋਗ ਹੈ ਉਹ ਕੀਤਾ ਜਾ ਰਿਹਾ ਹੈ।
ਜੀ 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 ਜੀ। ਪੰਜਾਬ ਨਹੀਂ, ਪੰਜਾਬ ਦੇ ਬਾਹਰੋਂ ਵੀ ਨੌਜਵਾਨ ਇੱਥੇ ਆ ਰਹੇ ਆ ਸੇਵਾ ਦੇ ਲਈ, ਟਰਾਲੀਆਂ ਮਿੱਟੀ ਦੀਆਂ ਆ ਰਹੀਆਂ, ਸੰਗਤ 'ਚ ਵੀ ਕਾਫੀ ਉਤਸ਼ਾਹ ਹੈ। ਕੀ
ਅ, ਦੇਖੋ, ਇਹ ਇੱਕ ਬੜਾ ਵੱਡਾ ਇੱਕ ਮੋਰਚਾ ਕਹਿ ਲਓ ਕਿ ਲੱਗਾ ਹੋਇਆ। ਇਹ ਬਿਨਾਂ ਸਾਰਿਆਂ ਦੇ ਰਲ ਮਿਲ ਕੇ ਕਰਨ ਤੋਂ ਹੱਲ ਨਹੀਂ ਹੋਣਾ। ਇਹ ਬੜੀ ਚੰਗੀ ਗੱਲ ਹੈ ਕਿ ਪੰਜਾਬ ਤੋਂ ਬਾਹਰੋਂ ਵੀ ਹੁਣ ਰਾਜਸਥਾਨ ਤੋਂ, ਯੂਪੀ ਤੋਂ, ਹਰਿਆਣੇ ਤੋਂ, ਹੋਰ ਥਾਵਾਂ ਤੋਂ ਜਿਹੜੀ ਸੰਗਤ ਹੈ ਰਾਸ਼ਨ ਲੈ ਕੇ ਜਾਂ ਮਿੱਟੀ ਲੈ ਕੇ ਜਾਂ ਪਸ਼ੂਆਂ ਵਾਸਤੇ ਚਾਰਾ ਲੈ ਕੇ ਆਉਣੀ ਸ਼ੁਰੂ ਹੋਈ ਆ। ਇਹ ਇਹ ਬੜਾ ਚੰਗਾ ਸੰਕੇਤ ਹੈ ਔਰ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਵਾਲਾ ਸੰਕੇਤ ਹੈ।
ਹਾਲਾਤ ਜਿਹੜੇ ਨੇ ਦੇਖੋ, ਜਿਹੜੀਆਂ ਤੇ ਫਸਲਾਂ ਡੁੱਬੀਆਂ ਵਾ, ਅਜੇ ਡੁੱਬੀਆਂ ਹੀ ਪਈਆਂ ਵਾ, ਕੁਛ ਘਰਾਂ ਤੋਂ ਪਾਣੀ ਉਤਰਿਆ ਵਾ, ਪਰ ਜਿੰਨਾ ਘਰਾਂ ਤੋਂ ਪਾਣੀ ਉਤਰਿਆ ਵੀ ਆ ਉੱਥੇ ਸਲਾਬ ਆ, ਲੋਕਾਂ ਦੇ ਪਸ਼ੂ ਡੰਗਰ ਵੀ ਮਰ ਗਏ ਆ। ਅੱਗੇ ਨਾਲੋਂ ਭਾਵੇਂ ਥੋੜ੍ਹਾ ਜਿਹਾ ਪਾਣੀ ਉਤਰਿਆ, ਪਰ ਅਜੇ ਵੀ ਹਾਲਾਤ ਬਹੁਤੇ ਠੀਕ ਨਹੀਂ। ਪਰ ਰਾਹਤ ਵਾਲੀ ਗੱਲ ਇਹ ਆ ਕਿ ਇਸ ਔਖੇ ਸਮੇਂ ਤੇ ਬਹੁਤ ਸਾਰੇ ਸਿੱਖ ਨੌਜਵਾਨ ਮਨੁੱਖਤਾ ਨੂੰ ਪਿਆਰ ਕਰਨ ਵਾਲੇ ਪੰਜਾਬ ਪੰਜਾਬ ਤੋਂ ਬਾਹਰੋਂ ਵੀ ਮੈਂ ਦੇਖੇ ਬਹੁਤ ਸਾਰੇ ਆਏ ਆ, ਜਿਹੜੇ ਕੌਮੀ ਨਿਸ਼ਾਨ ਦੇ ਹੇਠਾਂ ਵੱਖ-ਵੱਖ ਥਾਵਾਂ ਤੇ ਪਹੁੰਚ ਰਹੇ ਆ, ਜੈਕਾਰੇ ਲਾਉਂਦੇ। ਜਿਹੜੀ ਸਿੱਖ ਜਵਾਨੀ ਆ ਉਹ ਫੌਰੀ ਤੌਰ ਤੇ ਜਿੰਨੀ ਵੀ ਰਾਹਤ ਦੇ ਸਕਦੀ ਆ, ਭਾਵੇਂ ਰਾਸ਼ਨ ਪੱਖੋਂ ਆ, ਭਾਵੇਂ ਪਸ਼ੂਆਂ ਦੇ ਚਾਰੇ ਪੱਖੋਂ ਆ, ਉਹ ਦਿੱਤੀ ਜਾ ਰਹੀ ਆ। ਤੋ ਇੱਥੇ ਆਪਾਂ ਇਹੋ ਹੀ ਕਹਿ ਸਕਦੇ ਵੀ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਸੱਚੇ ਪਾਤਸ਼ਾਹ ਦੇ ਕੌਮੀ ਨਿਸ਼ਾਨ ਦੇ ਹੇਠਾਂ ਸਿੱਖ ਜਵਾਨੀ ਵੱਲੋਂ, ਨੌਜਵਾਨਾਂ ਵੱਲੋਂ, ਹੋਰ ਮਨੁੱਖਤਾ ਨੂੰ ਪਿਆਰ ਕਰਨ ਵਾਲਿਆਂ ਵੱਲੋਂ, ਜਥੇਬੰਦੀਆਂ ਵੱਲੋਂ, ਸਿੱਖਾਂ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਭਾਵੇਂ ਹੋਰ ਸੰਸਥਾਵਾਂ ਹੋਣ, ਕਿਸਾਨ ਜਥੇਬੰਦੀਆਂ ਵੀ ਲੱਗੀਆਂ, ਕੁਛ ਪੰਜਾਬ ਨੂੰ ਪਿਆਰ ਕਰਨ ਵਾਲੀਆਂ ਜਿਹੜੀਆਂ ਇੱਥੋਂ ਦੀਆਂ ਇੱਥੋਂ ਦੀ ਪਾਰਟੀ ਆ ਉਹ ਵੀ ਲੱਗੀ ਆ, ਗਏ ਆ। ਤੋ ਇਹ ਰਾਹਤ ਵਾਲੀ ਗੱਲ ਇਹ ਹੈਗੀ ਆ ਵੀ ਸਿੱਖ ਜਵਾਨੀ ਜਿਹੜੀ ਆਪ ਮੁਹਾਰੇ ਪਹੁੰਚ ਰਹੀ ਆ, ਆਪ ਹੀ ਉੱਥੇ ਰਾਹਤ ਦੇ ਰਹੇ ਆ। ਪਰ ਮੈਂ ਗੁਰੂ ਦੇ ਘਰੇ ਖਲੋਤਾ ਵਾਂ, ਮੈਂ ਕੋਈ ਕਿਸੇ ਪਿੰਡ ਦੇ ਵਿੱਚ ਕੋਈ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਦੇਖਿਆ ਜਿਹੜਾ ਲੋਕਾਂ ਦੀ ਜਾ ਕੇ ਬਾਂਹ ਫੜਦਾ ਹੋਵੇ, ਗੁਰੂ ਹੀ ਉੱਥੇ ਬਾਂਹ ਫੜਦਾ ਪਿਆ। ਤੋ ਅੱਜ ਇਹੋ ਹੀ ਲੋੜ ਆ ਵੀ ਅਸੀਂ ਇੱਕ ਦੂਜੇ ਦਾ ਸਹਾਰਾ ਬਣੀਏ, ਇੱਕ ਦੂਜੇ ਦੀ ਮਦਦ ਕਰੀਏ। ਔਰ ਜਿਵੇਂ ਹੁਣ ਇਹਨਾਂ ਨੇ ਉਹਨੂੰ ਆਫਤ ਡਿਕਲੇਅਰ ਕਰਤਾ, ਉਹਦੇ ਤੋਂ ਬਾਅਦ ਜਿਹੜਾ ਵੀ ਲੋਕਾਂ ਦਾ ਉਜਾੜਾ ਹੋਇਆ ਵਾ ਉਹਦੇ ਲਈ ਵਿਸ਼ੇਸ਼ ਪੈਕੇਜ ਦੇਣਾ ਚਾਹੀਦਾ, ਲੋਕਾਂ ਦੀ ਜਿਹੜੀ ਆ ਸਾਰ ਆ ਲੈਣੀ ਚਾਹੀਦੀ ਆ। ਬਾਕੀ ਆਪਾਂ ਸਾਰੇ ਗੁਰੂ ਅੱਗੇ ਅਰਦਾਸ ਕਰੀਏ, ਇੱਕ ਤੇ ਪਾਤਸ਼ਾਹ ਇਸ ਆਫਤ ਤੋਂ ਛੇਤੀ ਨਿਜਾਤ ਦਿਵਾਵੇ, ਦੂਜਾ ਜਿਹੜੇ ਵੀ ਸਾਡੇ ਨੌਜਵਾਨ ਇਸ ਕੰਮ ਦੇ ਵਿੱਚ ਲੱਗੇ ਆ, ਮਹਾਰਾਜ ਉਹਨਾਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣ। ਕਈ ਥਾਵਾਂ ਦੇ ਉੱਤੇ ਨੌਜਵਾਨਾਂ ਵੱਲੋਂ ਜਾਂ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਵੱਲੋਂ ਬੰਨ ਬੰਨੇ ਜਾ ਰਹੇ ਆ ਔਰ ਉੱਥੇ ਲਾਗੇ ਦਰਿਆ ਸੂਕਦਾ ਵਾ, ਕਈ ਥਾਵਾਂ ਤੇ ਹਾਦਸੇ ਹੋ ਜਾਂਦੇ ਆ। ਤੋ ਉਹਨਾਂ ਦੀ ਆਪਾਂ ਸਲਾਮਤੀ ਦੀ ਅਰਦਾਸ ਵੀ ਸੱਚੇ ਪਾਤਸ਼ਾਹ ਜੀ ਅੱਗੇ ਕਰਦੇ ਆ। ਬਾਕੀ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਪਾਣੀ ਆਇਆ ਵਾ, ਇਹ ਬਹੁਤ ਚਿੰਤਾਜਨਕ ਆ। ਮੈਂ ਪਰਸੋਂ ਹਰਿਆਣੇ 'ਚ ਸੀ ਔਰ ਉੱਥੇ ਮੈਂ ਹਰੇਕ, ਭਾਵੇਂ ਕੋਈ ਰੋਹੀ ਹੀ, ਭਾਵੇਂ ਨਹਿਰ ਹੀ ਜਾਂ ਛੋਟੀ ਨਦੀ, ਹਰੇਕ ਦੇ ਕੰਢੇ ਤੇ ਮੈਂ ਦੇਖਿਆ ਵੀ ਮਿੱਟੀ ਦੇ ਭਰੇ ਬੋਰੇ ਵੀ ਬਹੁਤ ਪਏ ਸੀ ਤੇ ਬਹੁਤ ਸਾਰੇ ਪੁਲਿਸ ਮੁਲਾਜ਼ਮ ਜਾਂ ਉਹਨਾਂ ਦੇ ਹੋਰ ਜਿਹੜਾ ਅਮਲਾ ਫੈਲਾ ਉਹ ਵੀ ਲੱਗਾ ਹੈ। ਅਗਾਹ ਕਰ ਦਿੱਤਾ ਉਹਨਾਂ ਨੇ ਲੋਕਾਂ ਨੂੰ ਕਾਫੀ ਸਮਾਂ ਪਹਿਲਾਂ, ਪਰ ਪੰਜਾਬ ਦੇ ਮਾਮਲੇ ਦੇ ਵਿੱਚ ਪੰਜਾਬ ਦੇ ਹਾਕਮਾਂ ਦੇ ਵੱਲੋਂ ਲੋਕਾਂ ਨੂੰ ਅਗਾਹ ਨਹੀਂ ਕੀਤਾ ਗਿਆ ਤੇ ਇੱਕਦਮ ਹੀ ਪਾਣੀ ਆਇਆ। ਅੱਜ ਇਹ ਕਿੰਨਾ ਵੱਡਾ ਨੁਕਸਾਨ ਆ ਹੋਇਆ, ਇਹ ਤੇ ਜਦੋਂ ਪਾਣੀ ਉਤਰਨਾ ਉਹ ਤੋਂ ਬਾਅਦ ਜ਼ਿਆਦਾ ਪਤਾ ਲੱਗੂਗਾ। ਪਰ ਇਹਨਾਂ ਨੂੰ ਚਾਹੀਦਾ ਸੀ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ, ਕਿਉਂਕਿ ਇੰਨਾ ਪਾਣੀ ਜਿਹੜਾ ਇੱਕਦਮ ਆ ਜਾਣਾ ਦਰਿਆਵਾਂ ਦੇ ਵਿੱਚ, ਲੋਕਾਂ ਦੇ ਲਈ ਸਥਿਤੀ ਜਿਹੜੀ ਬੜੀ ਭਿਆਨਕ ਬਣੀ। ਮੈਨੂੰ ਤੇ ਉਹ, ਕਿਉਂਕਿ ਮੈਂ ਇਤਿਹਾਸ ਨੂੰ ਪਿਆਰ ਕਰਨ ਵਾਲਾ, ਤੇ ਮੈਨੂੰ ਤੇ ਚੇਤਾ ਆਉਂਦਾ ਸਤਾਰਾਂ ਸੌ ਉਨਤਾਲੀ ਜਦੋਂ ਨਾਦਰ ਸ਼ਾਹ ਨੇ ਹਮਲਾ ਕੀਤਾ ਵਾ, ਤੇ ਉਦੋਂ ਉੱਥੇ ਹੈਗਾ ਸੀ ਮੁਹੰਮਦ ਸ਼ਾਹ ਰੰਗੀਲਾ ਰਾਜ ਕਰਦਾ। ਲੋਕਾਂ ਨੇ ਉਹਨੂੰ ਪਹਿਲਾਂ ਕਿਹਾ ਸੀ ਵੀ ਉਹ ਆ ਰਹੇ ਆ, ਕੋਈ ਤਿਆਰੀ ਤਿਊਰੀ ਕਰ ਲਈਏ, ਤੇ ਉਹ ਅਯਾਸ਼ ਸੀ।
ਉਹਨੇ ਕੋਈ ਤਿਆਰੀ ਨਹੀਂ ਕੀਤੀ ਤੇ ਦਿੱਲੀ ਜਿਹੜੀ ਸੀ ਅੱਧੀ ਮਰਵਾਤੀ ਸੀ ਉਹਨੇ, ਮੁਹੰਮਦ ਸ਼ਾਹ ਰੰਗੀਲੇ ਨੇ। ਜਦੋਂ ਇੱਦਾਂ ਦੇ ਲੋਕ ਰਾਜ ਕਰਨ ਲੱਗ ਪੈਣ ਨਾ, ਤੇ ਉਦੋਂ ਲੋਕ ਡੁੱਬਦੇ ਵੀ ਆ ਤੇ ਲੋਕ ਮਰਦੇ ਵੀ ਆ। ਆਪਾਂ ਨੂੰ ਗੁਰੂ ਅੱਗੇ ਅਰਦਾਸ ਕਰਨੀ ਚਾਹੀਦੀ ਆ, ਗੁਰੂ ਸਾਹਿਬ ਸਾਡੇ ਪੰਥ ਨੂੰ, ਪੰਜਾਬ ਨੂੰ, ਇੱਥੋਂ ਦੀ ਜਵਾਨੀ ਨੂੰ ਚੜ੍ਹਦੀ ਕਲਾ 'ਚ ਰੱਖਣ ਤੇ ਹਾਕਮਾਂ ਨੂੰ ਸੁਮੱਤ ਦੇਣ।
ਤੁਸੀਂ ਨੌਜਵਾਨਾਂ ਦੀ ਗੱਲ ਕੀਤੀ ਹੈ, ਜਿੱਥੇ ਕਿ ਪੰਜਾਬ ਨੂੰ ਨਸ਼ੇ ਲਈ ਬਦਨਾਮ ਕੀਤਾ ਜਾਂਦਾ, ਨੌਜਵਾਨਾਂ ਨੂੰ ਨਸ਼ੇ ਲਈ ਬਦਨਾਮ, ਅੱਜ ਉਹੀ ਨੌਜਵਾਨ ਨੇ ਜਿਹੜੇ ਡੂੰਘੇ ਪਾਣੀ ਵਿੱਚ ਜਾ ਕੇ ਲੋਕਾਂ ਦੀ ਜਿਹੜੇ ਕਿ ਰਾਸ਼ਨ ਪਹੁੰਚਾ ਰਹੇ ਨੇ, ਰੱਖਿਆ ਕਰ ਰਹੇ ਨੇ।
ਦੇਖੋ, ਪੰਜਾਬ ਦੀ ਜਵਾਨੀ ਦਾ, ਸਿੱਖ ਜਵਾਨੀ ਦਾ ਕੋਈ ਸਾਨੀ ਨਹੀਂ ਆ। ਇਹ ਆਪਾਂ ਅੱਜ ਵੀ ਦੇਖ ਰਹੇ ਨਾ, ਜਿੱਥੇ ਵੱਡੇ ਵੱਡੀਆਂ ਟੀਮਾਂ ਵੀ ਜਾਣ ਤੋਂ ਡਰਦੀਆਂ, ਉੱਥੇ ਪੰਜਾਬ ਦੀ ਜਵਾਨੀ ਪਹੁੰਚੀ। ਇਹਦਾ ਮਤਲਬ ਇਹ ਵੀ ਜਿਨ੍ਹਾਂ ਨੇ ਇਹ ਬਿਰਤਾਂਤ ਘੜੇ ਵੀ ਇਹ ਉੱਡਦਾ ਪੰਜਾਬ ਆ, ਇਹ ਉੱਡਦਾ ਪੰਜਾਬ ਨਹੀਂ ਆ, ਇਹ ਚੜ੍ਹਦੀ ਕਲਾ ਵਾਲਾ ਪੰਜਾਬ ਆ। ਇਹ ਹਰ ਥਾਂ ਤੇ ਗਰੀਬਾਂ, ਲੋੜਵੰਦਾਂ, ਡੁੱਬਿਆਂ ਦੀ ਮਦਦ ਕਰਨ ਵਾਲਾ ਪੰਜਾਬ ਆ। ਇਹ ਹਰ ਇੱਕ ਦਾ ਸਹਾਰਾ ਬਣਨ ਵਾਲਾ ਪੰਜਾਬ ਆ। ਸਿੱਖ ਜਵਾਨੀ ਤੇ ਅੱਜ ਪੰਥ ਨੂੰ ਮਾਣ ਆ ਤੇ ਹਮੇਸ਼ਾ ਹੀ ਮਾਣ ਰਹੂਗਾ, ਕਿਉਂਕਿ ਮੈਂ ਦੇਖਿਆ ਨਿਸ਼ਾਨ ਸਾਹਿਬਾਂ ਦੇ ਛਾਵੇਂ ਟਰਾਲੀਆਂ ਤੇ ਨਿਸ਼ਾਨ ਸਾਹਿਬ ਲੱਗੇ ਆ, ਟਰੈਕਟਰਾਂ ਤੇ ਲੱਗੇ ਆ ਤੇ ਸਿੱਖ ਜਵਾਨੀ ਗੁਰੂ ਦੇ ਜੈਕਾਰੇ ਲਾਉਂਦਿਆਂ ਹਰ ਥਾਂ ਤੇ ਪਹੁੰਚ ਰਹੀ ਆ ਤੇ ਮਦਦ ਕਰ ਰਹੀ ਆ।
ਵੱਡੀ ਜਿਹੜੀ ਇੱਕ ਵਿਪਤਾ ਪਿਛਲੇ ਤਕਰੀਬਨ ਦੋ ਹਫ਼ਤੇ ਹੋ ਗਏ ਆ ਪੰਜਾਬ ਦੇ ਉੱਤੇ ਪਈ ਹੈ, ਹੜ੍ਹਾਂ ਦੀ ਮਾਰ ਪੈ ਰਹੀ ਹੈ ਔਰ ਤਕਰੀਬਨ ਇੱਕ ਹਫ਼ਤਾ ਲਗਾਤਾਰ ਹੇਠਾਂ ਹੜ੍ਹਾਂ ਦਾ ਪਾਣੀ ਤੇ ਉੱਪਰੋਂ ਮੀਂਹ ਦਾ ਪਾਣੀ, ਜਿਹਨੇ ਪੰਜਾਬੀਆਂ ਦੀ ਜਿਹੜੀ ਇੱਥੇ ਹਾਲਤ ਸੀ ਘਰਾਂ ਦੀ, ਪਿੰਡਾਂ ਦੀ, ਉਹ ਬਦ ਤੋਂ ਹੀ ਬਦਤਰ ਕਰ ਦਿੱਤੀ। ਪਰ ਫਿਰ ਵੀ ਗੁਰੂ ਦੀ ਕਿਰਪਾ ਹੈ ਕਿ ਪੰਜਾਬੀ ਜਿਹੜੇ ਨੇ ਉਹ ਚੜ੍ਹਦੀ ਕਲਾ ਵਿੱਚ ਨੇ। ਔਰ ਖਾਸ ਕਰਕੇ ਜਿਹੜਾ ਅ, ਅਜਨਾਲੇ ਦਾ ਏਰੀਆ ਗਾਂਹ ਭਿੰਡੀਆਂ, ਤਲਵੰਡੀ, ਫਤਿਹਵਾਲ, ਗਾਂਹ ਲੋਪੋਕਿਆਂ ਤੱਕ ਜਿਹੜੀ ਰਮਦਾਸ, ਡੇਰਾ ਬਾਬਾ ਨਾਨਕ, ਜਿਹੜੀ ਸਭ ਤੋਂ ਵੱਡੀ ਮਾਰ ਮਾਰੀ ਹੈ ਉਹ ਐਸ ਧੁੱਸੀ ਦਾ ਜਿਹੜਾ ਪਾੜ ਪਿਆ ਹੋਇਆ ਤੇ ਉਹਨੇ ਇਹ ਬਹੁਤ ਵੱਡੀ ਮਾਰ ਮਾਰੀ ਹੈ।
ਜੀ
ਮਹਾਂਪੁਰਖ ਦੱਸ ਰਹੇ ਨੇ ਕਿ ਕੋਈ ਢਾਈਆਂ ਕਿੱਲਿਆਂ ਦਾ ਅ, ਜਿਹੜਾ ਧੁੱਸੀ ਦਾ ਜਿਹੜਾ ਪਾੜ ਹੈ, ਤਕਰੀਬਨ ਤਿੰਨ ਸੌ ਫੁੱਟ ਤੋਂ ਜ਼ਿਆਦਾ ਜਿਹੜਾ ਪਾੜ ਹੈ ਉਹ ਇੱਥੇ ਪਿਆ, ਜਿਹਨੂੰ ਮਹਾਂਪੁਰਖਾਂ ਦੇ ਮਹਾਂਪੁਰਖਾਂ ਵੱਲੋਂ ਸੰਗਤ ਦੇ ਸਹਿਯੋਗ ਨਾਲ ਅ, ਬਹੁਤ ਜੰਗੀ ਪੱਧਰ ਤੇ ਕੰਮ ਕਰਕੇ ਨੌਜਵਾਨ ਵੀਰ ਲੱਗੇ ਹੋਏ ਆ ਕਿ ਜੰਗੀ ਪੱਧਰ ਤੇ ਇਸ ਪਾੜ ਨੂੰ ਪੂਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਦ ਤੱਕ ਇਹ ਪਾੜ ਨਾ ਪੂਰੇਗਾ ਤਦ ਤੱਕ ਇੱਧਰੋਂ ਪਾਣੀ ਦਾ ਜਿਹੜੀ ਜਿਹੜਾ ਪ੍ਰੈਸ਼ਰ ਹੈ ਉਹ ਖਤਮ ਨਹੀਂ ਹੋਣਾ, ਕਿਉਂਕਿ ਰਾਵੀ ਦਾ ਪਾਣੀ ਚੜ੍ਹ ਕੇ ਇਸ ਪਾਸੇ ਆਇਆ, ਧੁੱਸੀ ਬੰਨ੍ਹ ਨੂੰ ਲੱਗਾ ਤੇ ਧੁੱਸੀ ਬੰਨ੍ਹ ਜਿਹੜਾ ਉਹ ਤਿੰਨ ਸੌ ਫੁੱਟ ਤੋਂ ਜ਼ਿਆਦਾ ਜਿਹੜਾ ਸੀ ਇੱਥੋਂ ਟੁੱਟਾ ਹੈ।
ਜੀ
ਔਰ ਜਿਹੜਾ ਹੁਣ ਯਤਨ ਕੀਤੇ ਜਾ ਰਹੇ ਨੇ ਕਿ ਇਹ ਬੰਨ੍ਹ ਲਾ ਕੇ ਤੇ ਇਹ ਪਾਣੀ ਜਾਣ ਤੋਂ ਰੋਕਿਆ ਜਾਏ। ਤੇ ਸਾਨੂੰ ਸਭ ਨੂੰ ਚਾਹੀਦਾ ਕਿ ਅਸੀਂ ਤਨ ਮਨ ਧਨ ਕਰਕੇ ਵੱਧ ਤੋਂ ਵੱਧ ਸਹਿਯੋਗ ਕਰੀਏ, ਕਿਉਂਕਿ ਮਹਾਂਪੁਰਖਾਂ ਵੱਲੋਂ ਦਿਨ ਰਾਤ ਇੱਕ ਕਰਕੇ ਆਪਣੀ ਸਾਰੀ ਮਸ਼ੀਨਰੀ ਝੋਕ ਕੇ ਤੇ ਇਹ ਜਿਹੜਾ ਬੰਨ੍ਹ ਹੈ ਇਹਨੂੰ ਬੰਨ੍ਹਣ ਦਾ ਯਤਨ ਕੀਤਾ ਜਾ ਰਿਹਾ ਹੈ।
ਜੀ ਜੀ ਜੀ
ਤੇ ਸੰਗਤ ਦੇ ਵੱਲੋਂ ਬਹੁਤ ਵੱਡਾ ਜਿਹੜਾ ਨੌਜਵਾਨਾਂ ਵੱਲੋਂ ਖਾਸ ਕਰਕੇ ਬਹੁਤ ਵੱਡਾ ਜਿਹੜਾ ਸਹਿਯੋਗ ਹੈ ਉਹ ਕੀਤਾ ਜਾ ਰਿਹਾ ਹੈ।
ਜੀ। ਪੰਜਾਬ ਨਹੀਂ, ਪੰਜਾਬ ਦੇ ਬਾਹਰੋਂ ਵੀ ਨੌਜਵਾਨ ਇੱਥੇ ਆ ਰਹੇ ਆ ਸੇਵਾ ਦੇ ਲਈ, ਟਰਾਲੀਆਂ ਮਿੱਟੀ ਦੀਆਂ ਆ ਰਹੀਆਂ, ਸੰਗਤ 'ਚ ਵੀ ਕਾਫੀ ਉਤਸ਼ਾਹ ਹੈ। ਕੀ
ਅ, ਦੇਖੋ, ਇਹ ਇੱਕ ਬੜਾ ਵੱਡਾ ਇੱਕ ਮੋਰਚਾ ਕਹਿ ਲਓ ਕਿ ਲੱਗਾ ਹੋਇਆ। ਇਹ ਬਿਨਾਂ ਸਾਰਿਆਂ ਦੇ ਰਲ ਮਿਲ ਕੇ ਕਰਨ ਤੋਂ ਹੱਲ ਨਹੀਂ ਹੋਣਾ। ਇਹ ਬੜੀ ਚੰਗੀ ਗੱਲ ਹੈ ਕਿ ਪੰਜਾਬ ਤੋਂ ਬਾਹਰੋਂ ਵੀ ਹੁਣ ਰਾਜਸਥਾਨ ਤੋਂ, ਯੂਪੀ ਤੋਂ, ਹਰਿਆਣੇ ਤੋਂ, ਹੋਰ ਥਾਵਾਂ ਤੋਂ ਜਿਹੜੀ ਸੰਗਤ ਹੈ ਰਾਸ਼ਨ ਲੈ ਕੇ ਜਾਂ ਮਿੱਟੀ ਲੈ ਕੇ ਜਾਂ ਪਸ਼ੂਆਂ ਵਾਸਤੇ ਚਾਰਾ ਲੈ ਕੇ ਆਉਣੀ ਸ਼ੁਰੂ ਹੋਈ ਆ।
ਇਹ ਇਹ ਬੜਾ ਚੰਗਾ ਸੰਕੇਤ ਹੈ ਔਰ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਵਾਲਾ ਸੰਕੇਤ ਹੈ।
ਹਾਲਾਤ ਜਿਹੜੇ ਨੇ ਦੇਖੋ, ਜਿਹੜੀਆਂ ਤੇ ਫਸਲਾਂ ਡੁੱਬੀਆਂ ਵਾ, ਅਜੇ ਡੁੱਬੀਆਂ ਹੀ ਪਈਆਂ ਵਾ, ਕੁਛ ਘਰਾਂ ਤੋਂ ਪਾਣੀ ਉਤਰਿਆ ਵਾ, ਪਰ ਜਿੰਨਾ ਘਰਾਂ ਤੋਂ ਪਾਣੀ ਉਤਰਿਆ ਵੀ ਆ ਉੱਥੇ ਸਲਾਬ ਆ, ਲੋਕਾਂ ਦੇ ਪਸ਼ੂ ਡੰਗਰ ਵੀ ਮਰ ਗਏ ਆ। ਅੱਗੇ ਨਾਲੋਂ ਭਾਵੇਂ ਥੋੜ੍ਹਾ ਜਿਹਾ ਪਾਣੀ ਉਤਰਿਆ, ਪਰ ਅਜੇ ਵੀ ਹਾਲਾਤ ਬਹੁਤੇ ਠੀਕ ਨਹੀਂ। ਪਰ ਰਾਹਤ ਵਾਲੀ ਗੱਲ ਇਹ ਆ ਕਿ ਇਸ ਔਖੇ ਸਮੇਂ ਤੇ ਬਹੁਤ ਸਾਰੇ ਸਿੱਖ ਨੌਜਵਾਨ, ਮਨੁੱਖਤਾ ਨੂੰ ਪਿਆਰ ਕਰਨ ਵਾਲੇ, ਪੰਜਾਬ ਪੰਜਾਬ ਤੋਂ ਬਾਹਰੋਂ ਵੀ ਮੈਂ ਦੇਖੇ ਬਹੁਤ ਸਾਰੇ ਆਏ ਆ, ਜਿਹੜੇ ਕੌਮੀ ਨਿਸ਼ਾਨ ਦੇ ਹੇਠਾਂ ਵੱਖ-ਵੱਖ ਥਾਵਾਂ ਤੇ ਪਹੁੰਚ ਰਹੇ ਆ, ਜੈਕਾਰੇ ਲਾਉਂਦੇ। ਜਿਹੜੀ ਸਿੱਖ ਜਵਾਨੀ ਆ ਉਹ ਫੌਰੀ ਤੌਰ ਤੇ ਜਿੰਨੀ ਵੀ ਰਾਹਤ ਦੇ ਸਕਦੀ ਆ, ਭਾਵੇਂ ਰਾਸ਼ਨ ਪੱਖੋਂ ਆ, ਭਾਵੇਂ ਪਸ਼ੂਆਂ ਦੇ ਚਾਰੇ ਪੱਖੋਂ ਆ, ਉਹ ਦਿੱਤੀ ਜਾ ਰਹੀ ਆ। ਤੋ ਇੱਥੇ ਆਪਾਂ ਇਹੋ ਹੀ ਕਹਿ ਸਕਦੇ ਵੀ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਸੱਚੇ ਪਾਤਸ਼ਾਹ ਦੇ ਕੌਮੀ ਨਿਸ਼ਾਨ ਦੇ ਹੇਠਾਂ ਸਿੱਖ ਜਵਾਨੀ ਵੱਲੋਂ, ਨੌਜਵਾਨਾਂ ਵੱਲੋਂ, ਹੋਰ ਮਨੁੱਖਤਾ ਨੂੰ ਪਿਆਰ ਕਰਨ ਵਾਲਿਆਂ ਵੱਲੋਂ, ਜਥੇਬੰਦੀਆਂ ਵੱਲੋਂ, ਸਿੱਖਾਂ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਭਾਵੇਂ ਹੋਰ ਸੰਸਥਾਵਾਂ ਹੋਣ, ਕਿਸਾਨ ਜਥੇਬੰਦੀਆਂ ਵੀ ਲੱਗੀਆਂ, ਕੁਛ ਪੰਜਾਬ ਨੂੰ ਪਿਆਰ ਕਰਨ ਵਾਲੀਆਂ ਜਿਹੜੀਆਂ ਇੱਥੋਂ ਦੀਆਂ ਇੱਥੋਂ ਦੀ ਪਾਰਟੀ ਆ ਉਹ ਵੀ ਲੱਗੀ ਆ, ਗਏ ਆ। ਤੋ ਇਹ ਰਾਹਤ ਵਾਲੀ ਗੱਲ ਇਹ ਹੈਗੀ ਆ ਵੀ ਸਿੱਖ ਜਵਾਨੀ ਜਿਹੜੀ ਆਪ ਮੁਹਾਰੇ ਪਹੁੰਚ ਰਹੀ ਆ, ਆਪ ਹੀ ਉੱਥੇ ਰਾਹਤ ਦੇ ਰਹੇ ਆ। ਪਰ ਮੈਂ ਗੁਰੂ ਦੇ ਘਰੇ ਖਲੋਤਾ ਵਾਂ, ਮੈਂ ਕੋਈ ਕਿਸੇ ਪਿੰਡ ਦੇ ਵਿੱਚ ਕੋਈ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਦੇਖਿਆ ਜਿਹੜਾ ਲੋਕਾਂ ਦੀ ਜਾ ਕੇ ਬਾਂਹ ਫੜਦਾ ਹੋਵੇ, ਗੁਰੂ ਹੀ ਉੱਥੇ ਬਾਂਹ ਫੜਦਾ ਪਿਆ। ਤੋ ਅੱਜ ਇਹੋ ਹੀ ਲੋੜ ਆ ਵੀ ਅਸੀਂ ਇੱਕ ਦੂਜੇ ਦਾ ਸਹਾਰਾ ਬਣੀਏ, ਇੱਕ ਦੂਜੇ ਦੀ ਮਦਦ ਕਰੀਏ। ਔਰ ਜਿਵੇਂ ਹੁਣ ਇਹਨਾਂ ਨੇ ਉਹਨੂੰ ਆਫਤ ਡਿਕਲੇਅਰ ਕਰਤਾ, ਉਹਦੇ ਤੋਂ ਬਾਅਦ ਜਿਹੜਾ ਵੀ ਲੋਕਾਂ ਦਾ ਉਜਾੜਾ ਹੋਇਆ ਵਾ ਉਹਦੇ ਲਈ ਵਿਸ਼ੇਸ਼ ਪੈਕੇਜ ਦੇਣਾ ਚਾਹੀਦਾ, ਲੋਕਾਂ ਦੀ ਜਿਹੜੀ ਆ ਸਾਰ ਆ ਲੈਣੀ ਚਾਹੀਦੀ ਆ। ਬਾਕੀ ਆਪਾਂ ਸਾਰੇ ਗੁਰੂ ਅੱਗੇ ਅਰਦਾਸ ਕਰੀਏ, ਇੱਕ ਤੇ ਪਾਤਸ਼ਾਹ ਇਸ ਆਫਤ ਤੋਂ ਛੇਤੀ ਨਿਜਾਤ ਦਿਵਾਵੇ, ਦੂਜਾ ਜਿਹੜੇ ਵੀ ਸਾਡੇ ਨੌਜਵਾਨ ਇਸ ਕੰਮ ਦੇ ਵਿੱਚ ਲੱਗੇ ਆ, ਮਹਾਰਾਜ ਉਹਨਾਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣ। ਕਈ ਥਾਵਾਂ ਦੇ ਉੱਤੇ ਨੌਜਵਾਨਾਂ ਵੱਲੋਂ ਜਾਂ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਵੱਲੋਂ ਬੰਨ ਬੰਨੇ ਜਾ ਰਹੇ ਆ ਔਰ ਉੱਥੇ ਲਾਗੇ ਦਰਿਆ ਸੂਕਦਾ ਵਾ, ਕਈ ਥਾਵਾਂ ਤੇ ਹਾਦਸੇ ਹੋ ਜਾਂਦੇ ਆ। ਤੋ ਉਹਨਾਂ ਦੀ ਆਪਾਂ ਸਲਾਮਤੀ ਦੀ ਅਰਦਾਸ ਵੀ ਸੱਚੇ ਪਾਤਸ਼ਾਹ ਜੀ ਅੱਗੇ ਕਰਦੇ ਆ। ਬਾਕੀ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਪਾਣੀ ਆਇਆ ਵਾ, ਇਹ ਬਹੁਤ ਚਿੰਤਾਜਨਕ ਆ। ਮੈਂ ਪਰਸੋਂ ਹਰਿਆਣੇ 'ਚ ਸੀ ਔਰ ਉੱਥੇ ਮੈਂ ਹਰੇਕ, ਭਾਵੇਂ ਕੋਈ ਰੋਹੀ ਹੀ, ਭਾਵੇਂ ਨਹਿਰ ਹੀ ਜਾਂ ਛੋਟੀ ਨਦੀ, ਹਰੇਕ ਦੇ ਕੰਢੇ ਤੇ ਮੈਂ ਦੇਖਿਆ ਵੀ ਮਿੱਟੀ ਦੇ ਭਰੇ ਬੋਰੇ ਵੀ ਬਹੁਤ ਪਏ ਸੀ ਤੇ ਬਹੁਤ ਸਾਰੇ ਪੁਲਿਸ ਮੁਲਾਜ਼ਮ ਜਾਂ ਉਹਨਾਂ ਦੇ ਹੋਰ ਜਿਹੜਾ ਅਮਲਾ ਫੈਲਾ ਉਹ ਵੀ ਲੱਗਾ ਹੈ। ਅਗਾਹ ਕਰ ਦਿੱਤਾ ਉਹਨਾਂ ਨੇ ਲੋਕਾਂ ਨੂੰ ਕਾਫੀ ਸਮਾਂ ਪਹਿਲਾਂ, ਪਰ ਪੰਜਾਬ ਦੇ ਮਾਮਲੇ ਦੇ ਵਿੱਚ ਪੰਜਾਬ ਦੇ ਹਾਕਮਾਂ ਦੇ ਵੱਲੋਂ ਲੋਕਾਂ ਨੂੰ ਅਗਾਹ ਨਹੀਂ ਕੀਤਾ ਗਿਆ ਤੇ ਇੱਕਦਮ ਹੀ ਪਾਣੀ ਆਇਆ। ਅੱਜ ਇਹ ਕਿੰਨਾ ਵੱਡਾ ਨੁਕਸਾਨ ਆ ਹੋਇਆ, ਇਹ ਤੇ ਜਦੋਂ ਪਾਣੀ ਉਤਰਨਾ ਉਹ ਤੋਂ ਬਾਅਦ ਜ਼ਿਆਦਾ ਪਤਾ ਲੱਗੂਗਾ। ਪਰ ਇਹਨਾਂ ਨੂੰ ਚਾਹੀਦਾ ਸੀ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ, ਕਿਉਂਕਿ ਇੰਨਾ ਪਾਣੀ ਜਿਹੜਾ ਇੱਕਦਮ ਆ ਜਾਣਾ ਦਰਿਆਵਾਂ ਦੇ ਵਿੱਚ, ਲੋਕਾਂ ਦੇ ਲਈ ਸਥਿਤੀ ਜਿਹੜੀ ਬੜੀ ਭਿਆਨਕ ਬਣੀ। ਮੈਨੂੰ ਤੇ ਉਹ, ਕਿਉਂਕਿ ਮੈਂ ਇਤਿਹਾਸ ਨੂੰ ਪਿਆਰ ਕਰਨ ਵਾਲਾ, ਤੇ ਮੈਨੂੰ ਤੇ ਚੇਤਾ ਆਉਂਦਾ ਸਤਾਰਾਂ ਸੌ ਉਨਤਾਲੀ ਜਦੋਂ ਨਾਦਰ ਸ਼ਾਹ ਨੇ ਹਮਲਾ ਕੀਤਾ ਵਾ, ਤੇ ਉਦੋਂ ਉੱਥੇ ਹੈਗਾ ਸੀ ਮੁਹੰਮਦ ਸ਼ਾਹ ਰੰਗੀਲਾ ਰਾਜ ਕਰਦਾ। ਲੋਕਾਂ ਨੇ ਉਹਨੂੰ ਪਹਿਲਾਂ ਕਿਹਾ ਸੀ ਵੀ ਉਹ ਆ ਰਹੇ ਆ, ਕੋਈ ਤਿਆਰੀ ਤਿਊਰੀ ਕਰ ਲਈਏ, ਤੇ ਉਹ ਅਯਾਸ਼ ਸੀ, ਉਹਨੇ ਕੋਈ ਤਿਆਰੀ ਨਹੀਂ ਕੀਤੀ ਤੇ ਦਿੱਲੀ ਜਿਹੜੀ ਸੀ ਅੱਧੀ ਮਰਵਾਤੀ ਸੀ ਉਹਨੇ, ਮੁਹੰਮਦ ਸ਼ਾਹ ਰੰਗੀਲੇ ਨੇ। ਜਦੋਂ ਇੱਦਾਂ ਦੇ ਲੋਕ ਰਾਜ ਕਰਨ ਲੱਗ ਪੈਣ ਨਾ, ਤੇ ਉਦੋਂ ਲੋਕ ਡੁੱਬਦੇ ਵੀ ਆ ਤੇ ਲੋਕ ਮਰਦੇ ਵੀ ਆ। ਆਪਾਂ ਨੂੰ ਗੁਰੂ ਅੱਗੇ ਅਰਦਾਸ ਕਰਨੀ ਚਾਹੀਦੀ ਆ, ਗੁਰੂ ਸਾਹਿਬ ਸਾਡੇ ਪੰਥ ਨੂੰ, ਪੰਜਾਬ ਨੂੰ, ਇੱਥੋਂ ਦੀ ਜਵਾਨੀ ਨੂੰ ਚੜ੍ਹਦੀ ਕਲਾ 'ਚ ਰੱਖਣ ਤੇ ਹਾਕਮਾਂ ਨੂੰ ਸੁਮੱਤ ਦੇਣ।
ਤੁਸੀਂ ਨੌਜਵਾਨਾਂ ਦੀ ਗੱਲ ਕੀਤੀ ਹੈ, ਜਿੱਥੇ ਕਿ ਪੰਜਾਬ ਨੂੰ ਨਸ਼ੇ ਲਈ ਬਦਨਾਮ ਕੀਤਾ ਜਾਂਦਾ, ਨੌਜਵਾਨਾਂ ਨੂੰ ਨਸ਼ੇ ਲਈ ਬਦਨਾਮ, ਅੱਜ ਉਹੀ ਨੌਜਵਾਨ ਨੇ ਜਿਹੜੇ ਡੂੰਘੇ ਪਾਣੀ ਵਿੱਚ ਜਾ ਕੇ ਲੋਕਾਂ ਦੀ ਜਿਹੜੇ ਕਿ ਰਾਸ਼ਨ ਪਹੁੰਚਾ ਰਹੇ ਨੇ, ਰੱਖਿਆ ਕਰ ਰਹੇ ਨੇ।
ਦੇਖੋ, ਪੰਜਾਬ ਦੀ ਜਵਾਨੀ ਦਾ, ਸਿੱਖ ਜਵਾਨੀ ਦਾ ਕੋਈ ਸਾਨੀ ਨਹੀਂ ਆ। ਇਹ ਆਪਾਂ ਅੱਜ ਵੀ ਦੇਖ ਰਹੇ ਨਾ, ਜਿੱਥੇ ਵੱਡੇ ਵੱਡੀਆਂ ਟੀਮਾਂ ਵੀ ਜਾਣ ਤੋਂ ਡਰਦੀਆਂ, ਉੱਥੇ ਪੰਜਾਬ ਦੀ ਜਵਾਨੀ ਪਹੁੰਚੀ। ਇਹਦਾ ਮਤਲਬ ਇਹ ਵੀ ਜਿਨ੍ਹਾਂ ਨੇ ਇਹ ਬਿਰਤਾਂਤ ਘੜੇ ਸੀ ਵੀ ਇਹ ਉੱਡਦਾ ਪੰਜਾਬ ਆ, ਇਹ ਉੱਡਦਾ ਪੰਜਾਬ ਨਹੀਂ ਆ, ਇਹ ਚੜ੍ਹਦੀ ਕਲਾ ਵਾਲਾ ਪੰਜਾਬ ਆ। ਇਹ ਹਰ ਥਾਂ ਤੇ ਗਰੀਬਾਂ, ਲੋੜਵੰਦਾਂ, ਡੁੱਬਿਆਂ ਦੀ ਮਦਦ ਕਰਨ ਵਾਲਾ ਪੰਜਾਬ ਆ। ਇਹ ਹਰ ਇੱਕ ਦਾ ਸਹਾਰਾ ਬਣਨ ਵਾਲਾ ਪੰਜਾਬ ਆ। ਸਿੱਖ ਜਵਾਨੀ ਤੇ ਅੱਜ ਪੰਥ ਨੂੰ ਮਾਣ ਆ ਤੇ ਹਮੇਸ਼ਾ ਹੀ ਮਾਣ ਰਹੂਗਾ, ਕਿਉਂਕਿ ਮੈਂ ਦੇਖਿਆ ਨਿਸ਼ਾਨ ਸਾਹਿਬਾਂ ਦੇ ਛਾਵੇਂ ਟਰਾਲੀਆਂ ਤੇ ਨਿਸ਼ਾਨ ਸਾਹਿਬ ਲੱਗੇ ਆ, ਟਰੈਕਟਰਾਂ ਤੇ ਲੱਗੇ ਆ, ਤੇ ਸਿੱਖ ਜਵਾਨੀ ਗੁਰੂ ਦੇ ਜੈਕਾਰੇ ਲਾਉਂਦਿਆਂ ਹਰ ਥਾਂ ਤੇ ਪਹੁੰਚ ਰਹੀ ਆ ਤੇ ਮਦਦ ਕਰ ਰਹੀ ਆ।
ਵੱਡੀ ਜਿਹੜੀ ਇੱਕ ਵਿਪਤਾ ਪਿਛਲੇ ਤਕਰੀਬਨ ਦੋ ਹਫ਼ਤੇ ਹੋ ਗਏ ਆ ਪੰਜਾਬ ਦੇ ਉੱਤੇ ਪਈ ਹੈ, ਹੜ੍ਹਾਂ ਦੀ ਮਾਰ ਪੈ ਰਹੀ ਹੈ ਔਰ ਤਕਰੀਬਨ ਇੱਕ ਹਫ਼ਤਾ ਲਗਾਤਾਰ ਹੇਠਾਂ ਹੜ੍ਹਾਂ ਦਾ ਪਾਣੀ ਤੇ ਉੱਪਰੋਂ ਮੀਂਹ ਦਾ ਪਾਣੀ, ਜਿਹਨੇ ਪੰਜਾਬੀਆਂ ਦੀ ਜਿਹੜੀ ਇੱਥੇ ਹਾਲਤ ਸੀ ਘਰਾਂ ਦੀ, ਪਿੰਡਾਂ ਦੀ, ਉਹ ਬਦ ਤੋਂ ਹੀ ਬਦਤਰ ਕਰ ਦਿੱਤੀ। ਪਰ ਫਿਰ ਵੀ ਗੁਰੂ ਦੀ ਕਿਰਪਾ ਹੈ ਕਿ ਪੰਜਾਬੀ ਜਿਹੜੇ ਨੇ ਉਹ ਚੜ੍ਹਦੀ ਕਲਾ ਵਿੱਚ ਨੇ। ਔਰ ਖਾਸ ਕਰਕੇ ਜਿਹੜਾ ਅ, ਅਜਨਾਲੇ ਦਾ ਏਰੀਆ ਗਾਂਹ ਭਿੰਡੀਆਂ, ਤਲਵੰਡੀ, ਫਤਿਹਵਾਲ, ਗਾਂਹ ਲੋਪੋਕਿਆਂ ਤੱਕ ਜਿਹੜੀ ਰਮਦਾਸ, ਡੇਰਾ ਬਾਬਾ ਨਾਨਕ, ਜਿਹੜੀ ਸਭ ਤੋਂ ਵੱਡੀ ਮਾਰ ਮਾਰੀ ਹੈ ਉਹ ਐਸ ਧੁੱਸੀ ਦਾ ਜਿਹੜਾ ਪਾੜ ਪਿਆ ਹੋਇਆ ਤੇ ਉਹਨੇ ਇਹ ਬਹੁਤ ਵੱਡੀ ਮਾਰ ਮਾਰੀ ਹੈ।
ਜੀ
ਮਹਾਂਪੁਰਖ ਦੱਸ ਰਹੇ ਨੇ ਕਿ ਕੋਈ ਢਾਈਆਂ ਕਿੱਲਿਆਂ ਦਾ ਇਹ ਜਿਹੜਾ ਧੁੱਸੀ ਦਾ ਜਿਹੜਾ ਪਾੜ ਹੈ, ਤਕਰੀਬਨ ਤਿੰਨ ਸੌ ਫੁੱਟ ਤੋਂ ਜ਼ਿਆਦਾ ਜਿਹੜਾ ਪਾੜ ਹੈ ਉਹ ਇੱਥੇ ਪਿਆ, ਜਿਹਨੂੰ ਮਹਾਂਪੁਰਖਾਂ ਦੇ ਮਹਾਂਪੁਰਖਾਂ ਵੱਲੋਂ ਸੰਗਤ ਦੇ ਸਹਿਯੋਗ ਨਾਲ ਅ, ਬਹੁਤ ਜੰਗੀ ਪੱਧਰ ਤੇ ਕੰਮ ਕਰਕੇ ਨੌਜਵਾਨ ਵੀਰ ਲੱਗੇ ਹੋਏ ਆ ਕਿ ਜੰਗੀ ਪੱਧਰ ਤੇ ਇਸ ਪਾੜ ਨੂੰ ਪੂਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਦ ਤੱਕ ਇਹ ਪਾੜ ਨਾ ਪੂਰੇਗਾ ਤਦ ਤੱਕ ਇੱਧਰੋਂ ਪਾਣੀ ਦਾ ਜਿਹੜੀ ਜਿਹੜਾ ਪ੍ਰੈਸ਼ਰ ਹੈ ਉਹ ਖਤਮ ਨਹੀਂ ਹੋਣਾ, ਕਿਉਂਕਿ ਰਾਵੀ ਦਾ ਪਾਣੀ ਚੜ੍ਹ ਕੇ ਇਸ ਪਾਸੇ ਆਇਆ, ਧੁੱਸੀ ਬੰਨ੍ਹ ਨੂੰ ਲੱਗਾ ਤੇ ਧੁੱਸੀ ਬੰਨ੍ਹ ਜਿਹੜਾ ਉਹ ਤਿੰਨ ਸੌ ਫੁੱਟ ਤੋਂ ਜ਼ਿਆਦਾ ਜਿਹੜਾ ਸੀ ਇੱਥੋਂ ਟੁੱਟਾ ਹੈ।
ਜੀ।
ਔਰ ਜਿਹੜਾ ਹੁਣ ਯਤਨ ਕੀਤੇ ਜਾ ਰਹੇ ਨੇ ਕਿ ਇਹ ਬੰਨ੍ਹ ਲਾ ਕੇ ਤੇ ਇਹ ਪਾਣੀ ਜਾਣ ਤੋਂ ਰੋਕਿਆ ਜਾਏ।